ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾਮਾਜਰਾ ਸਾਡੇ ਨਾਲ ਮੌਜੂਦ ਨੇ। ਚੇਤਨ ਜੀ, ਇੱਕ ਸਵਾਲ ਹੈ, ਜਿਸ ਤਰੀਕੇ ਦੇ ਨਾਲ ਅੱਜ ਵਿਧਾਇਕ ਪਠਾਨ ਮਾਜਰਾ ਦੁਆਰਾ ਪੋਸਤ ਦੀ ਖੇਤੀ ਦੀ ਮੰਗ ਕੀਤੀ ਗਈ, ਉਹਨਾਂ ਨੂੰ ਲੱਗਿਆ ਕਿ ਸਿੰਥੈਟਿਕ ਨਸ਼ੇ ਦਾ ਬਦਲ ਹੋ ਸਕਦਾ ਹੈ।
ਜਿਵੇਂ ਪਿਛਲੇ ਸਮੇਂ ਦਰਮਿਆਨ ਅਸੀਂ ਦੇਖਿਆ ਕਿ ਸਾਡੇ ਜਿਹੜੇ ਰਵਾਇਤੀ ਨਸ਼ੇ ਸੀਗੇ, ਉਹਨੂੰ ਭੁੱਕੀ ਕਹਿ ਲਓ, ਫੀਮ ਕਹਿ ਲਓ, ਜਿਹੜੇ ਵੀ ਕੋਈ ਉਹਦਾ ਸੇਵਨ ਕਰਦੇ ਸੀ, ਉਹਨਾਂ ਨੇ ਕਦੇ ਵੀ ਕੋਈ ਡਾਕਾ ਨਹੀਂ ਮਾਰਿਆ, ਕੋਈ ਲੁੱਟ ਨਹੀਂ ਕੀਤੀ, ਕੋਈ ਕਤਲ ਨਹੀਂ ਕੀਤਾ। ਉਹਨਾਂ ਨੇ ਜੇ ਉਹਦਾ ਸੇਵਨ ਕੀਤਾ ਤਾਂ ਆਪਣੇ ਕੰਮ ਵਾਸਤੇ ਆਪਣਾ ਕੰਮ ਕਰਦੇ ਰਹੇ, ਹੱਡ ਵਾਹੁੰਦੇ ਰਹੇ। ਸੋ ਉਸ ਕਰਕੇ ਜਿਹੜਾ ਹੁਣ ਸਮਾਂ ਜਿਹੜਾ ਕਹਿੰਦੇ ਸੀਗੇ ਇਹ ਕਿ ਬੱਚੇ ਨੇ ਜਿਹੜੇ ਉਹ ਸਿੰਥੈਟਿਕ ਡਰੱਗ ਕੰਨੀ ਜਿਹੜਾ ਮੂਵ ਹੋਏ ਨੇ, ਜਿਹੜਾ ਕਿਤੇ ਨਾ ਕਿਤੇ ਉਹਨਾਂ ਨੂੰ ਸਰੀਰਕ ਤੌਰ ਤੇ ਨੁਕਸਾਨ ਪਹੁੰਚਾਉਂਦੇ ਨੇ। ਸੋ ਉਸ ਤੋਂ ਇਹਨਾਂ ਦਾ ਇਹੀ ਕਹਿਣਾ ਸੀ ਕਿ ਜੇ ਉਸ ਤੋਂ ਖਹਿੜਾ ਛਡਾਉਣਾ ਹੈ ਤਾਂ ਕੇਂਦਰ ਸਰਕਾਰ ਨੂੰ ਪੰਜਾਬ ਦੇ ਵਿੱਚ ਜਿਹੜੀ ਪੋਸਤ ਦੀ ਖੇਤੀ ਆ ਉਹਨੂੰ ਜਿਹੜਾ ਹੈਗਾ ਮਨਜ਼ੂਰੀ ਦੇਣੀ ਚਾਹੀਦੀ ਆ, ਜਿੱਥੇ ਉਹਦੇ ਨਾਲ ਜਿਹੜਾ ਨਸ਼ਿਆਂ ਦਾ ਉਹ ਰੁਕੂਗਾ, ਉਹਦੇ ਨਾਲ ਜਿਹੜੇ ਕਿਸਾਨ ਨੇ ਉਹਨਾਂ ਦਾ ਜਿਹੜਾ ਫਾਈਨੈਂਸ਼ੀਅਲੀ ਤੌਰ ਤੇ ਉਹ ਵੀ ਹੈ ਜਿਹੜਾ ਮਜ਼ਬੂਤ ਹੋਣਗੇ।
ਲੱਗਦਾ ਹੈ ਕਿ ਔਰਤਾਂ ਦੇ ਵੱਲੋਂ ਵਿਰੋਧ ਹੋ ਸਕਦਾ, ਕਿਉਂਕਿ ਖਾਸ ਤੌਰ ਤੇ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਜੋ ਪਰਿਵਾਰਕ ਅਸੀਂ ਮਸਲਿਆਂ ਦੀ ਗੱਲ ਕਰੀਏ ਤਾਂ ਬੇਸ਼ੱਕ ਤੁਸੀਂ ਸਿੰਥੈਟਿਕ ਨਸ਼ੇ ਦਾ ਇੱਕ ਬਦਲ ਦੱਸ ਰਹੇ ਹੋ, ਲੇਕਿਨ ਲੱਗਦਾ ਕਿ ਔਰਤਾਂ ਵਿਰੋਧ ਕਰ ਸਕਦੀਆਂ ਨੇ?
ਮੈਂ ਦੇਖੋ, ਤੁਹਾਡੇ ਅਕਸਰ ਗੱਲ ਚੱਲਦੀ ਹੈ ਜਦੋਂ ਵੀ ਕਿਤੇ ਕੋਈ ਕਿਸੇ ਤੁਸੀਂ ਪਿੰਡਾਂ ਦੇ ਵਿੱਚ ਖੁੰਡਾਂ ਤੇ ਬੈਠੋਗੇ ਕਿ ਫਲਾਣੇ ਬੰਦੇ ਨੂੰ ਅਟੈਕ ਆਇਆ ਤਾਂ ਉਹਨੂੰ ਸਭ ਤੋਂ ਪਹਿਲਾਂ ਫੀਮ ਦਿੱਤੀ ਗਈ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਇਹੀ ਹੈ ਕਿ ਸਾਡਾ ਜਿਹੜਾ ਬਲੱਡ ਸਰਕਲ ਹੈ ਜਿਹੜਾ ਗਾੜਾ ਹੋ ਜਾਂਦਾ, ਉਹਨੂੰ ਜਦੋਂ ਫੀਮ ਦਾ ਉਹ ਦਿੱਤੀ ਜਾਂਦੀ ਹੈ ਤਾਂ ਉਹਦੇ ਨਾਲ ਜਿਹੜਾ ਬਲੱਡ ਦਾ ਹੈਗਾ ਉਹ ਪਤਲਾ ਹੁੰਦਾ ਔਰ ਸਰਕੂਲੇਟ ਹੁੰਦਾ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਕੋਈ ਭੈਣ ਸਾਡੀ, ਕੋਈ ਬੀਬੀ ਸਾਡੀ ਕੋਈ ਐਦਾਂ ਦਾ ਵਿਰੋਧ ਕਰੂਗੀ, ਕਿਉਂਕਿ ਜਿਨ੍ਹਾਂ ਦੇ ਬੱਚੇ ਚਿੱਟੇ 'ਚ ਜਾਂ ਸਿੰਥੈਟਿਕ ਨਸ਼ਿਆਂ 'ਚ ਗਲਤਾਨ ਹੋ ਗਏ, ਉਹ ਕਦੋਂ ਕਹਿੰਦੇ ਨੇ? ਉਹ ਤਾਂ ਕਹਿੰਦੇ ਨੇ ਵੀ ਇਹਦੇ ਨਾਲ ਤਾਂ ਫੀਮ ਖਾ ਲਿਆ ਕਰੋ। ਅੱਜ ਜੇ ਕੋਈ ਸਿੰਥੈਟਿਕ ਨਸ਼ਾ ਕਰਦਾ ਤਾਂ ਉਹ ਇੱਕ ਦਿਨ ਦੀ ਡੋਜ਼ ਮੈਨੂੰ ਲੱਗਦਾ 1000 2000 ਤੱਕ ਜਾਂਦੀ ਹੈ। ਇਹ ਜਿਹੜੇ ਫੀਮ ਹੈ ਇਹਦਾ ਮੈਨੂੰ ਲੱਗਦਾ ਇੰਨਾ ਰੇਟ ਨਹੀਂ ਹੋਣਾ ਮਹਿੰਗਾ, ਇੰਨਾ ਰੇਟ ਨਹੀਂ ਹੋਣਾ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਕੋਈ ਇਹਦਾ ਵਿਰੋਧ ਹੋਊਗਾ। ਜਿੱਥੇ ਤੁਸੀਂ ਦੇਖ ਲਿਓ, ਬਾਕੀ ਤੁਸੀਂ ਫੀਡਬੈਕ ਲਓ ਲੋਕਾਂ ਤੋਂ ਜਾ ਕੇ ਵੀ ਲੋਕ ਕੀ ਕਹਿੰਦੇ ਨੇ। ਦੇਖੋ, ਪਠਾਨ ਮਾਜਰਾ ਸਾਹਿਬ ਨੂੰ ਜੋ ਲੋਕਾਂ ਨੇ ਗੱਲ ਕਹੀ ਉਹ ਪਠਾਨ ਮਾਜਰਾ ਸਾਹਿਬ ਨੇ ਚੱਕੀ ਆ। ਪਠਾਨ ਮਾਜਰਾ ਸਾਹਿਬ ਨੇ ਆਪਦੇ ਵੱਲੋਂ ਤਾਂ ਕੋਈ ਗੱਲ ਚੱਕੀ ਨਹੀਂ। ਦੇਖੋ, ਪੰਜਾਬ ਦੇ ਲੋਕ ਜੋ ਗੱਲ ਕਹਿਣਗੇ ਐਮਐਲਏ ਸਾਹਿਬਾਨ ਨੂੰ ਕਿ ਆਹ ਮੁੱਦਾ ਹੈ ਜਿਹੜਾ ਇਹਨੂੰ ਤੁਸੀਂ ਚੁੱਕੋ, ਉਹੀ ਇਹਨਾਂ ਨੇ ਗੱਲ ਕੀਤੀ ਹੈ। ਸੋ ਮੈਨੂੰ ਨਹੀਂ ਲੱਗਦਾ ਪੰਜਾਬ 'ਚ ਕੋਈ ਇਹਦਾ ਵਿਰੋਧ ਕਰੂਗਾ। ਜਿਹੜੇ ਅੰਦਰ ਬੈਠੇ ਨੇ ਉਹਨਾਂ ਨੂੰ ਵੀ ਕੋਈ ਐਦਾਂ ਦੀ ਗੱਲ ਹੈ ਨਹੀਂ ਕਿ ਜਿਹਨੇ ਮੈਂਬਰ ਸਾਹਿਬਾਨ ਅੰਦਰ ਬੈਠੇ ਸੀ।
ਡਾਕਟਰ ਰਾਜਕੁਮਾਰ ਸਿੰਬੋਲਿਕਲੀ ਅੱਜ ਸੰਗਲ ਲੈ ਕੇ ਗਏ ਸੀ, ਕਹਿੰਦੇ ਹੁਣ ਪੰਜਾਬ ਦੇ ਲੋਕ ਇਹਨਾਂ ਨੂੰ ਸੰਗਲ ਪਾਉਣਗੇ ਲੋਕ ਸਭਾ ਚੋਣ।
ਸੰਗਲ ਤਾਂ ਪਾਤਾ ਇਹਨਾਂ ਨੂੰ, ਸੰਗਲ ਪਿੱਛੇ ਵੀ ਪਾਤਾ, ਆਉਣ ਵਾਲੇ ਸਮੇਂ 'ਚ ਲੋਕ ਸਭਾ 'ਚ ਵੀ ਸੰਗਲ ਇਹਨਾਂ ਦੇ ਪਾਇਆ ਜਾਊਗਾ, ਦੇਖਦੇ ਜਾਓ। ਕਿਉਂਕਿ ਇਹ ਪਖੰਡ ਕਰਦੇ ਆ, ਹੁਣ ਪਖੰਡ ਕਰਦੇ ਆਪਦੇ ਆਪ ਨੂੰ ਦੁੱਧ ਧੋਤਾ ਸਮਝਦੇ ਆ। ਪਰ ਜੇ ਸਹੀ ਮਾਇਨਾਂ ਦੇ ਵਿੱਚ ਅਸੀਂ ਦੇਖੀਏ ਤਾਂ ਆਹ 2 ਸਾਲਾਂ ਦੇ ਪੀਰੀਅਡ ਦੇ ਵਿੱਚ ਸਰਕਾਰ ਨੇ ਬਹੁਤ ਕੁਝ ਕੀਤਾ।
ਜੋ ਇਹਨਾਂ ਦੇ 5 ਸਾਲ ਦੇ ਵਿੱਚ ਨਹੀਂ ਕਰ ਸਕੇ, 10 ਸਾਲ 'ਚ ਨਹੀਂ ਕਰ ਸਕੇ, ਉਹ 2 ਸਾਲ ਦੇ ਕਾਰਜਕਾਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜਾ ਕਰਕੇ ਦਿਖਾਇਆ। ਔਰ ਅਜੇ 3 ਸਾਲ ਇਸ ਸਰਕਾਰ ਦੇ ਪੈਂਡਿੰਗ ਨੇ। ਅਗਲੀ ਵਾਰੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਊ ਤਾਂ ਉਸ ਤੋਂ ਬਾਅਦ ਚ ਕੰਮ ਕਰੂ। ਆਹ 5 ਸਾਲਾਂ ਦੇ ਵਿੱਚ ਤੁਸੀਂ ਆਪ ਖੁਦ ਦੇਖੋ, ਮਹਿਸੂਸ ਕਰੋਗੇ ਕਿ ਪੰਜਾਬ ਦੇ ਲੋਕ ਬਿਲਕੁਲ ਸਰਕਾਰ ਨੂੰ ਪੂਰਾ ਸਮਰਥਨ ਦੇਣਗੇ ਔਰ ਲੋਕ ਸਭਾ ਦੇ ਵਿੱਚ 13 ਦੇ 13 ਸੀਟਾਂ ਪੰਜਾਬ ਦੀਆਂ ਜਿਹੜੀਆਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਪੈਣਗੀਆਂ।
ਇਹ ਸਨ ਸਾਡੇ ਨਾਲ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾਮਾਜਰਾ। ਹਾਲਾਂਕਿ ਜੇਕਰ ਦੇਖਿਆ ਜਾਏ ਤਾਂ ਫਿਰ ਕਾਂਗਰਸ ਦੇ ਵੱਲੋਂ ਆਪਣੇ ਤਰੀਕੇ ਦੇ ਨਾਲ ਵਿਰੋਧ, ਕਿਉਂਕਿ ਸਿੰਬੋਲਿਕਲੀ ਅੱਜ ਸੰਗਲ ਲੈ ਕੇ ਗਏ ਸੀ ਡਾਕਟਰ ਰਾਜਕੁਮਾਰ, ਲੇਕਿਨ ਭਾਵੇਂ ਉਹਨਾਂ ਨੇ ਇਹ ਕਿਹਾ ਕਿ ਅਸੀਂ ਇਹ ਜਿਹੜਾ ਸੰਗਲ ਹੈ ਉਹ ਜਿਹੜੇ ਸਪੀਕਰ ਨੇ ਉਹਨਾਂ ਨੂੰ ਦੇ ਰਹੇ ਕਿ ਤਾਂ ਜੋ ਜਿਹੜੇ ਵਿਧਾਇਕ ਦੂਜੇ ਪਾਸੇ ਬੈਠੇ ਨੇ ਸੱਤਾ ਧਿਰ ਦੇ, ਇਹਨਾਂ ਨੂੰ ਸੰਗਲ ਪਾਓ, ਪੰਜਾਬ ਦੇ ਲੋਕ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਨੂੰ ਸੰਗਲ ਪਾਉਣਗੇ। ਲੇਕਿਨ ਹੁਣ ਇੱਕ ਦੂਜੇ ਦੇ ਉੱਤੇ ਵਿਰੋਧ, ਤੰਜ ਦੀ ਜਿਹੜੀ ਲੜੀ ਹੈ ਉਹ ਟੁੱਟ ਨਹੀਂ ਰਹੀ, ਕਿਉਂਕਿ ਜੇ ਦੇਖਿਆ ਜਾਵੇ ਤਾਂ ਵਿਧਾਨ ਸਭਾ ਦੇ ਵਿੱਚ ਬਜਟ ਸੈਸ਼ਨ ਦੇ ਪਹਿਲੇ ਦਿਨ ਤੋਂ ਲੈ ਕੇ ਅੱਜ ਪੰਜਵਾਂ ਦਿਨ ਹੈ, ਲਗਾਤਾਰ ਉਹੀ ਕੁਝ ਚੱਲਦਾ ਹੈ। ਲੇਕਿਨ ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ ਬਜਟ ਸੈਸ਼ਨ ਦੇ ਵਿੱਚ ਕਿਸ ਤਰ੍ਹਾਂ ਵਿਰੋਧੀ ਧਿਰ ਹੋਰ ਕਿਹੜੇ-ਕਿਹੜੇ ਮੁੱਦੇ ਨੂੰ ਲੈ ਕੇ ਸੱਤਾ ਧਿਰ ਨੂੰ ਘੇਰਦੀ ਹੈ। ਵੀਡੀਓ ਜਰਨਲਿਸਟ ਸਤਿੰਦਰ ਲਾਲ, ਪ੍ਰਿਯੰਕਾ ਮਿਲੂ, Daily Post Punjab, Haryana, Himachal, Chandigarh.